ਹਾਂਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਪੁਰਾਤਨ ਸਮੇਂ ਵਿੱਚ ਬਜ਼ੁਰਗ ਤੇ ਜਾਂ ਹੁਣ ਵੀ ਕਈ ਘਰਾਂ ਦੇ ਵਿੱਚ ਪੰਜ ਪੌੜੀਆਂ ਜਪਜੀ ਸਾਹਿਬ ਦਾ ਪਾਠ ਕਰਦੇ ਹੈ ਨਾ। ਤੇ ਚਲੋ, ਸਿੱਖ ਨੂੰ ਤਾਂ ਵੈਸੇ ਪੂਰਾ ਜਪਜੀ ਸਾਹਿਬ ਦਾ ਪਾਠ ਕਰਨਾ ਚਾਹੀਦਾ। ਤੇ ਆਪਾਂ ਵੀ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਜਿਹੜੀ ਰਲ ਮਿਲ ਕੇ ਵਿਚਾਰ ਕਰ ਰਹੇ ਹਾਂ, ਪੰਜ ਪੌੜੀਆਂ ਤੱਕ ਵਿਚਾਰ ਜਿਹੜੀ ਉਹ ਆਪਣੀ ਹੋ ਗਈ ਆ। ਅੱਜ ਹੈਗੀ ਆ ਛੇਵੀਂ ਪੌੜੀ, ਠੀਕ ਆ। ਛੇਵੀਂ ਪੌੜੀ ਦੇ ਵਿੱਚ ਜਿੱਦਾਂ ਆਪਾਂ ਪਹਿਲੀ ਪੌੜੀ ਦੇ ਵਿੱਚ ਕੀਤਾ ਹੈ ਨਾ, ਸੋਚੈ ਸੋਚ ਨਾ ਹੋਵੇ ਜੇ ਸੋਚੀ, ਉਸੇ ਵਿਸ਼ੇ ਨੂੰ ਜਿਹੜਾ ਖਾਸ ਕਰਕੇ ਭਾਰਤੀ ਧਰਮਾਂ ਦੇ ਵਿੱਚ ਮੰਨਿਆ ਜਾਂਦਾ ਵੀ 68 ਤੀਰਥਾਂ ਦਾ ਇਸ਼ਨਾਨ ਬੜਾ ਜ਼ਰੂਰੀ ਆ ਮੁਕਤੀ ਦੇ ਲਈ। ਤੇ ਪਿਛਲੀ ਪੰਕਤੀ 'ਚ ਆਪਾਂ ਪੜ੍ਹ ਕੇ ਆਏ ਕਿ ਕਰਮੀ ਆਵੇ ਕੱਪੜਾ ਨਦਰੀ ਮੋਖ ਦੁਆਰ, ਵੀ ਜੇ ਉਹਦੀ ਸਿਫਤ ਸਲਾਹ ਦਾ ਜਾਂ ਪ੍ਰੇਮ ਰੂਪੀ ਕੱਪੜਾ ਨਦਰ ਮਿਲ ਜੇ ਤੇ ਮੁਕਤੀ ਦਾ ਦਰਵਾਜ਼ਾ ਜਿਹੜਾ ਉਹ ਦਿਸਣ ਲੱਗ ਪੈਂਦਾ, ਭਾਵ ਕਿ ਮਿਲ ਪੈਂਦਾ, ਠੀਕ ਆ। ਤੇ ਇੱਥੇ ਗੁਰੂ ਸਾਹਿਬ ਨੇ ਕਿਹਾ ਵੀ ਤੀਰਥ ਨਾਵਾਂ, ਠੀਕ ਆ, ਜੇ ਤਿਸ ਭਾਵਾਂ, ਵਿਣ ਭਾਣੇ ਕੇ ਨਾਏ ਕਰੀ। ਇਹ ਜਿਹੜਾ ਨਾਵ ਸ਼ਬਦ ਆ ਨਾ, ਜੇ ਤੇ ਬਿੰਦੀ ਲੱਗ ਜੇ ਫਿਰ ਬਣ ਜਾਂਦਾ ਬੇੜੀ, ਠੀਕ ਆ। ਜੇ ਨਾਵ ਹੋਵੇ ਤੇ ਫਿਰ ਹੁੰਦਾ ਨਾਮ ਤੋਂ, ਠੀਕ ਆ। ਤੇ ਜੇ ਇਹਨੂੰ ਇੱਦਾਂ ਲਾ ਕੇ ਤੇ ਹਲੰਤ ਭਾਰਾ ਕਰਕੇ ਪੜ੍ਹੀਏ ਤੇ ਫਿਰ ਕੀ ਹੋ ਜਾਂਦਾ ਏ? ਨਹਾਉਣ ਤੋਂ, ਜਿਹਨੂੰ ਆਪਾਂ ਇਸ਼ਨਾਨ ਵੀ ਕਹਿ ਦਿੰਦੇ ਹਾਂ, ਠੀਕ ਆ। ਵੀ ਇਹਨੂੰ ਥੋੜ੍ਹਾ ਜਿਹਾ ਹਲੰਤ ਲਾ ਕੇ ਕਹਿਣਾ ਤੀਰਥ ਨਹਾਵਾਂ। ਉੱਦਾਂ ਤੇ ਜੇ ਪੜ੍ਹਾਂਗੇ ਤੀਰਥ ਨਾਵਾ, ਫਿਰ ਨੌ, ਠੀਕ ਆ। ਇਹਨੂੰ ਹਲੰਤ ਗੁਰਬਾਣੀ ਦੇ ਵਿੱਚ ਜਦੋਂ ਆਪਾਂ ਵੇਖਾਂਗੇ ਨਾ, ਪੁਰਾਤਨ ਬੀੜਾਂ 'ਚ ਜਾਂ ਹੁਣ ਵੀ ਛਪਾਈ ਦੇ, ਤੇ ਅੱਖਰਾਂ ਦੇ ਥੱਲੇ ਨਾ ਇੱਦਾਂ ਹਲੰਤ ਲੱਗੇ ਹੁੰਦੇ ਆ, ਕਿਤੇ ਅੱਧਾ ਆਹ, ਕਿਤੇ ਐਂ ਕਰਕੇ, ਠੀਕ ਆ, ਇੱਦਾਂ ਦੇ ਹਲੰਤ ਮਿਲਦੇ ਆ। ਉਹਨਾਂ ਦਾ ਮਤਲਬ ਇਹ ਹੁੰਦਾ ਕਿ ਜਿੱਦਾਂ ਸੰਭਾਲੇ, ਠੀਕ ਆ, ਉੱਥੇ ਵੀ ਹਲੰਤ ਭਾਰਾ ਕਰਕੇ। ਇੱਦਾਂ ਹੀ ਇੱਥੇ ਤੀਰਥ ਨਹਾਵਾਂ, ਕਹਿੰਦੇ ਮੈਂ ਇਸ਼ਨਾਨ ਕਰਾਂ, ਜੇ ਤਿਸ ਭਾਵਾਂ, ਉਸ ਪਰਮਾਤਮਾ ਨੂੰ, ਠੀਕ ਆ। ਤਿਸ ਦਾ ਅਰਥ ਹੈਗਾ ਕਿ ਉਸ ਨੂੰ, ਕਿ ਜੇ ਉਸ ਪਰਮਾਤਮਾ ਨੂੰ ਭਾਵਾਂ ਤੇ ਵਿਣ ਭਾਣੇ ਕੇ ਨਾਏ ਕਰੀ, ਠੀਕ ਆ। ਹੁਣ ਇੱਥੇ ਵੀ ਗੁਰਬਾਣੀ 'ਚ ਕਈ ਥਾਈਂ ਨਾਏ ਸ਼ਬਦ ਆਉਂਦਾ, ਜਿੱਦਾਂ ਆਪਾਂ ਪਿੱਛੇ ਪੜ੍ਹ ਕੇ ਆਏ ਨੇ, ਸਾਚਾ ਸਾਹਿਬ ਸਾਚ ਨਾਏ। ਉੱਥੇ ਪਰਮਾਤਮਾ ਦੇ ਨਾਮ ਦੀ ਆ ਕਿ ਉਹਦਾ ਨਾਮ ਜਿਹੜਾ ਸੱਚਾ ਹੋਂਦ ਵਾਲਾ ਵਾ, ਉਹਦਾ ਸਤਿ ਨਾਮ ਆ। ਉੱਥੇ ਗੱਲ ਹੈਗੀ ਆ ਨਾਮ ਦੀ। ਇੱਥੇ ਹੁਣ ਜੇ ਉਹਨੂੰ ਨਾਏ ਪੜ੍ਹਾਂਗੇ ਤੇ ਨਾਮ ਦੀ ਗੱਲ ਆਊਗੀ, ਤੇ ਜੇ ਭਾਰਾ ਕਰਕੇ ਨਾਏ ਕਰੀ ਤੇ ਫਿਰ ਨਹਾਉਣ ਤੋਂ, ਇਸ਼ਨਾਨ ਤੋਂ ਆਊਗੀ। ਕਹਿੰਦੇ ਵੀ ਪਰ ਜੇ ਪਰਮਾਤਮਾ ਦੇ ਬਿਨਾਂ ਭਾਣੇ ਤੋਂ, ਭਾਵ ਕਿ ਜੇ ਪਰਮਾਤਮਾ ਮੇਰੇ 'ਤੇ ਪ੍ਰਸੰਨ ਨਹੀਂ ਹੈਗਾ ਤੇ ਨਾਏ ਕਰੀ, ਫਿਰ ਮੈਂ ਨਹਾ ਕੇ ਕੀ ਕਰਾਂਗਾ? ਠੀਕ ਆ। ਹਾਲਾਂਕਿ ਪਹਿਲੀ ਪੌੜੀ 'ਚ ਗੁਰੂ ਸਾਹਿਬ ਨੇ ਕਿਹਾ ਜੇ ਸੋਚੀ ਲੱਖ ਵਾਰ, ਕਿ ਭਾਵੇਂ ਲੱਖਾਂ ਵਾਰੀ ਵੀ ਇਸ਼ਨਾਨ ਕਰ ਲਾਂ। ਇੱਥੇ ਗੁਰੂ ਸਾਹਿਬ ਨੇ ਕਿਹਾ ਕਿ ਮੈਂ ਨਹਾਉਣਾ ਵਾਂ, ਇਸ਼ਨਾਨ ਕਰਦਾ ਵਾਂ, ਪਰ ਜੇ ਪਰਮਾਤਮਾ ਨੂੰ ਨਹੀਂ ਭਾਉਂਦਾ ਤੇ ਫਿਰ ਕੀ ਕਰਾਂਗੇ, ਹੈ ਨਾ? ਜਿੱਦਾਂ ਗੁਰਬਾਣੀ ਦੇ ਵਿੱਚ ਆਉਂਦਾ ਕਿ ਹੋਰ ਥਾਵਾਂ ਤੇ ਵੀ ਭਾਵੇਂ ਕਿ ਸਾਨੂੰ ਇਹ ਗੁਰੂ ਸਾਹਿਬ ਵੱਲੋਂ ਇੱਕ ਮਰਿਆਦਾ ਵਾ, ਜਿੱਦਾਂ ਆਪਾਂ ਪਹਿਲਾਂ ਵੀ ਦੱਸਿਆ ਹੈਗਾ ਹਨਾ, ਵੀ ਜਦੋਂ ਵੀ ਅੰਮ੍ਰਿਤ ਵੇਲੇ ਹਰ ਸਿੱਖ ਨੇ ਉੱਠਣਾ ਵਾ, ਇਸ਼ਨਾਨ ਕਰਨਾ, ਬਾਣੀ ਪੜ੍ਹਨੀ ਆ, ਠੀਕ ਆ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਇਸ਼ਨਾਨ ਬਹੁਤ ਜ਼ਰੂਰੀ ਆ। ਪਰ ਇੱਥੇ ਗੁਰੂ ਸਾਹਿਬ ਨੇ ਇਹ ਕਿਹਾ ਵਾ ਵੀ ਜੇ ਇਕੱਲੇ ਇਸ਼ਨਾਨ ਨਾਲ ਮੁਕਤੀ ਮਿਲਦੀ ਹੋਵੇ, ਪਰ ਜੇ ਪਰਮਾਤਮਾ ਨੂੰ ਉਹ ਚੀਜ਼ ਨਾ ਭਾਵੇ ਤੇ ਫਿਰ ਮੇਰਾ ਇਸ਼ਨਾਨ ਕੀਤਾ ਕੀ ਕਰੂਗਾ? ਆਹ ਵਾ ਗੱਲ ਨੂੰ ਸਮਝਣਾ ਹੈਗਾ, ਕਿਉਂਕਿ ਇਸ਼ਨਾਨ ਦਾ ਵਿਰੋਧ ਵੀ ਨਹੀਂ ਹੈਗਾ, ਪਰ ਜੇ ਇਕੱਲਾ ਇਸ਼ਨਾਨ ਨਾਲ ਮੁਕਤੀ ਮਿਲਦੀ ਹੋਵੇ ਤਾਂ ਗੁਰੂ ਸਾਹਿਬ ਉਹ ਗੱਲ ਕਰਦੇ ਕਿ ਦੋਨੋਂ ਚੀਜ਼ਾਂ ਲੈ ਕੇ ਚੱਲਣੀਆਂ, ਇਸ਼ਨਾਨ ਵੀ ਕਰਨਾ ਤੇ ਪਰਮਾਤਮਾ ਦਾ ਨਾਮ ਵੀ ਜਪਣਾ। ਭਾਵ ਕਿ ਸਰੀਰ ਦਾ ਵੀ ਇਸ਼ਨਾਨ ਜ਼ਰੂਰੀ ਤੇ ਮਨ ਦਾ ਵੀ ਇਸ਼ਨਾਨ ਜ਼ਰੂਰੀ ਹੈ। ਕਲੀਅਰ? ਹਾਂ, ਅੱਗੇ ਗੁਰੂ ਸਾਹਿਬ ਜੀ ਕਹਿੰਦੇ ਜੇਤੀ ਸਿਰਠ ਉਪਾਈ ਵੇਖਾਂ। ਠੀਕ ਹੈ, ਇੱਥੇ ਸ਼ਬਦ ਨਾ ਸਿਰਠ ਹੈਗਾ ਵਾ ਠੱਠੇ ਨਾਲ, ਉੱਦਾਂ ਆਪਾਂ ਪੰਜਾਬੀ 'ਚ ਪੜ੍ਹਦੇ ਸ੍ਰਿਸ਼ਟ ਜਾਂ ਸ੍ਰਿਸ਼ਟੀ ਕਹਿ ਦਿੰਦੇ ਆ ਹਨਾ, ਤੇ ਇੱਥੇ ਠੱਠੇ ਦਾ ਉਚਾਰਨ ਕਰਨਾ, ਜੇਤੀ ਸਿਸ਼ਟ ਉਪਾਈ ਵੇਖਾਂ। ਤੇ ਇਹਦਾ ਅਰਥ ਇਹ ਹੈਗਾ ਵਾ ਵੀ ਜਿਤਨੀ ਵੀ ਸ੍ਰਿਸ਼ਟੀ ਆਪਾਂ ਵੇਖਦੇ ਹਾਂ, ਉਪਾਈ ਦਾ ਅਰਥ ਹੁੰਦਾ ਵਾ ਪੈਦਾ, ਪੈਦਾ ਕੀਤੀ ਹੋਈ ਸ੍ਰਿਸ਼ਟੀ ਜਿੰਨੀ ਵੀ ਸਾਨੂੰ ਦਿਸ ਰਹੀ, ਵੇਖਾਂ ਮੈਂ ਵੇਖਾਂ, ਵਿਣ ਕਰਮਾ ਕੇ ਮਿਲੇ ਨਹੀਂ, ਕਿ ਬਿਨਾਂ ਕਰਮਾਂ ਤੋਂ ਕਿਸੇ ਨੂੰ ਵੀ ਕੋਈ ਪ੍ਰਾਪਤੀ ਨਹੀਂ ਹੁੰਦ ਰਹੀ। ਭਾਵ ਕਿ ਪਰਮਾਤਮਾ ਦੇ ਹੁਕਮ 'ਚ ਹੀ ਗੱਲ ਉੱਥੇ ਆ ਗਈ ਕਿ ਸਾਰੇ ਹੁਕਮ 'ਚ ਹੀ ਹੁੰਦਾ ਵਾ, ਤੇ ਪਰਮਾਤਮਾ ਦੀ ਹੁਕਮ ਮਰਜ਼ੀ ਤੋਂ ਬਿਨਾਂ ਕਿਸੇ ਨੂੰ ਵੀ ਕੋਈ ਪ੍ਰਾਪਤੀ ਨਹੀਂ ਹੁੰਦੀ। ਜਿੱਦਾਂ ਗੁਰੂ ਨਾਨਕ ਸਾਹਿਬ ਦਾ ਹੀ ਇੱਕ ਬਚਨ ਆ, ਵਿਣ ਕਰਮਾ ਕਿਛ ਪਾਈਏ ਨਾਹੀ ਜੇ ਬਹੁ ਤੇਰਾ ਧਾਵੇ। ਠੀਕ ਆ, ਵੀ ਜਿੰਨਾ ਮਰਜ਼ੀ ਬੰਦਾ ਭਟਕਦਾ ਫਿਰੇ, ਇੱਧਰ ਉੱਧਰ ਹੱਥ ਪੈਰ ਮਾਰੇ, ਪਰ ਜੇ ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਕੋਈ ਵੀ ਪ੍ਰਾਪਤੀ ਨਹੀਂ ਹੁੰਦੀ। ਠੀਕ ਆ, ਅੱਗੇ ਗੁਰੂ ਸਾਹਿਬ ਜੀ ਕਹਿੰਦੇ ਮੱਤ ਵਿੱਚ ਰਤਨ ਜਵਾਹਰ ਮਾਣਕ। ਮੱਤ ਦਾ ਅਰਥ ਹੁੰਦਾ ਬੁੱਧੀ, ਹਨਾ। ਕਹਿੰਦੇ ਕਿ ਬੁੱਧੀ ਵਿੱਚ ਰਤਨ ਜਵਾਹਰ ਮਾਣਕ, ਇਹ ਜਿਹੜੇ ਤਿੰਨ ਹੈਗੇ ਆ ਨਾ, ਇਹ ਦੁਨਿਆਵੀ ਤੌਰ ਤੇ ਬੜੇ ਮਹਿੰਗੇ ਕੀਮਤੀ ਰਤਨ ਮੰਨੇ ਜਾਂਦੇ ਆ। ਜਿੱਦਾਂ ਆਪਣੇ ਕੋਲੇ ਧਾਤਾਂ ਹੁੰਦੀਆਂ ਨਾ, ਵੀ ਜਿੱਦਾਂ ਆਪਾਂ ਕਹਿੰਦੇ ਆ ਵੀ ਇਹ ਲੋਹਾ ਵਾ, ਪਿੱਤਲ ਆ, ਹਨਾ, ਚਾਂਦੀ ਆ, ਸਭ ਤੋਂ ਜਿਹੜੀ ਉੱਪਰ ਆ ਉਹ ਗੋਲਡ ਸੋਨਾ ਵਾ, ਹਨਾ, ਇੱਦਾਂ ਧਾਤਾਂ ਹੈਗੀਆਂ। ਇੱਦਾਂ ਇਹਨਾਂ ਤੋਂ ਵੀ ਉੱਪਰ ਹੁੰਦੇ ਲਾਲ ਜਵਾਹਰ ਹੁੰਦੇ ਆ। ਜਿੱਦਾਂ ਵੱਡੇ ਵੱਡੇ ਆਪਾਂ ਮੰਤਰੀਆਂ ਸੰਤਰੀਆਂ ਦੇ ਪੜ੍ਹਦੇ ਵੀ ਯਾਰ ਉਹ ਬੰਦਾ ਤੇ ਲਾਲਾਂ ਵਾਲਾ ਵਾ, ਜਵੇਰਾ ਮਾਣਕਾਂ ਦਾ। ਜਿੱਦਾਂ ਪਿਛਲੇ ਸਮੇਂ ਰਾਜੇ ਹੁੰਦੇ ਨਾ, ਰਾਜੇ ਜਦੋਂ ਕਿਸੇ ਨੂੰ ਖੁਸ਼ ਹੁੰਦੇ ਸੀ ਤੇ ਲਾਲ ਜਵਾਹਰ ਦਾ ਭਰ ਕੇ ਥਾਲ ਕਿਸੇ ਨੂੰ ਦਾਨ ਰੂਪ ਦੇ ਵਿੱਚ ਦਿੰਦੇ ਹੁੰਦੇ ਸੀ। ਦੁਨਿਆਵੀ ਤੌਰ ਤੇ ਬੜੇ ਮਹਿੰਗੇ ਰਤਨ ਮੰਨੇ ਜਾਂਦੇ ਆ, ਠੀਕ ਆ। ਪਰ ਇੱਥੇ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਤੇਰੀ ਮੱਤ ਦੇ ਵਿੱਚ ਹੀ ਇਹ ਤਿੰਨ ਚੀਜ਼ਾਂ ਪਈਆਂ ਹੋਈਆਂ ਵਾ, ਠੀਕ ਆ। ਪਰ ਇਹ ਪ੍ਰਗਟ ਕਿਵੇਂ ਹੋਣੀਆਂ ਵਾ? ਜੇ ਇੱਕ ਗੁਰ ਕੀ ਸਿੱਖ ਸੁਣੀ, ਵੀ ਜੇ ਤੂੰ ਇੱਕ ਗੁਰੂ ਦੀ ਸਿੱਖਿਆ ਉੱਤੇ ਚੱਲਣ ਲੱਗ ਪਵੇਂ, ਭਾਵ ਕਿ ਹੁਕਮ ਰਜਾਈ ਚੱਲਣਾ, ਉਸ ਵਾਲੀ ਸਥਿਤੀ 'ਚ ਆ ਜਾਵੇ ਨਾ ਬੰਦੇ ਦਾ ਮਨ, ਬੁੱਧੀ ਆ ਜਾਵੇ, ਤੇ ਇਹ ਜਿਹੜਾ ਮਨ ਦੇ ਵਿੱਚ ਹੀ ਇਹ ਸਾਡੇ ਹੈਗੀ ਹੈ ਰਤਨ ਜਵਾਹਰ ਮਾਣਕ, ਠੀਕ ਆ। ਆਨੰਦ ਸਾਹਿਬ ਦੇ ਵਿੱਚ ਵੀ ਆਉਂਦਾ ਵਾ, ਬਾਣੀ ਦੇ ਵਿੱਚ ਹੋਰ ਥਾਂ ਵੀ ਆਉਂਦਾ। ਇੱਕ ਥਾਂ ਗੁਰੂ ਸਾਹਿਬ ਜੀ ਕਹਿੰਦੇ, "ਏ ਮਨ ਰਤਨ ਜਵਾਹਰ ਮਾਣਕ ਤਿਸ ਕਾ ਮੋਲ ਅਫਾਰਾ।" ਵੀ ਇਹ ਮਨ ਦੇ ਵਿੱਚ ਇੰਨੇ ਇੰਨੇ ਮਹਿੰਗੇ ਇਹ ਰਤਨ ਜਵਾਹਰ ਮਾਣਕ ਹੈਗੇ ਆ ਕਿ ਜਿਨ੍ਹਾਂ ਦਾ ਕੋਈ ਮੁੱਲ ਹੀ ਨਹੀਂ ਹੈਗਾ। ਤੇ ਕਿਹਦੇ ਵਿੱਚ ਆ? ਮਨ ਦੇ ਵਿੱਚ ਹੀ। ਬਾਹਰੀ ਜਿਹੜੇ ਰਤਨ ਜਵਾਹਰ ਨੇ ਨਾ ਸਾਡੇ ਕੋਲ, ਸੋਨਾ ਚਾਂਦੀ ਜਾਂ ਇਹ ਤੋਂ ਮਹਿੰਗੇ ਮਹਿੰਗੇ ਲਾਲ ਹੀਰੇ ਵੀ ਹੈਗੇ ਆ ਕਿ ਜਿਹੜੇ ਇੱਕ ਇੱਕ ਹੀਰੇ ਦਾ ਕਰੋੜਾਂ ਮੁੱਲ ਆ, ਠੀਕ ਆ, ਉਹ ਕੋਈ ਖੋਹ ਸਕਦਾ, ਪਰ ਜਿਹੜਾ ਤੁਹਾਡੇ ਮੱਤ ਦੇ ਵਿੱਚ ਗੁਰਬਾਣੀ ਦਾ ਗਿਆਨ ਆ ਜਾਂ ਗੁਰਬਾਣੀ ਦੀ ਵਿਚਾਰ ਆ ਜਾਂ ਜੋ ਵੀ ਤੁਹਾਡਾ ਨਾਮ ਸਿਮਰਨ ਭਜਨ ਬੰਦਗੀ, ਇਹਨੂੰ ਕੋਈ ਖੋਹ ਨਹੀਂ ਸਕਦਾ। ਤਾਂ ਕਰਕੇ ਗੁਰੂ ਸਾਹਿਬ ਨੇ ਕਿਹਾ ਵੀ ਜੇ ਇੱਕ ਗੁਰ ਕੀ ਸਿੱਖ ਸੁਣੀ, ਗੁਰੂ ਦੀ ਸਿੱਖਿਆ ਤੇ ਚੱਲੇ ਤੇ ਤੇਰੀ ਮੱਤ ਵਿੱਚ ਹੀ ਇਹ ਸਾਰੇ ਜਿਹੜੇ ਰਤਨ ਪਦਾਰਥ ਜਿਹੜੇ ਤੈਨੂੰ ਅਨੁਭਵ ਹੋਣਗੇ ਕਿ ਜੋ ਮਨ ਦਾ ਗਿਆਨ ਆ ਨਾ, ਇਹ ਪਦਾਰਥਾਂ ਦੇ ਜਿਹੜਾ ਤੁੱਲ ਕੁਛ ਵੀ ਨਹੀਂ ਹੈਗਾ, ਸਭ ਤੋਂ ਉੱਪਰ ਆ, ਇਹਦਾ ਮੁੱਲ ਹੀ ਕੋਈ ਨਹੀਂ ਹੈਗਾ ਜੋ ਤੁਹਾਡੇ ਦਿਮਾਗ ਜਾਂ ਮੱਤ ਬੁੱਧ 'ਚ ਹੈਗਾ ਵਾ, ਠੀਕ ਆ। ਅੱਗੇ ਗੁਰੂ ਸਾਹਿਬ ਜੀ ਫੇਰ ਇੱਕ ਜੋਦੜੀ ਕਰਦੇ ਆ ਕਿ ਗੁਰਾ ਇੱਕ ਦੇਹ ਬੁਝਾਈ, ਵੀ ਜੇ ਗੁਰੂ ਮੈਨੂੰ ਇਹ ਇੱਕ ਸੋਝੀ ਦੇ ਦੇਵੇ, ਠੀਕ ਆ। ਜਿੱਦਾਂ ਆਪਾਂ ਪਿਛਲੀ ਪੌੜੀ ਦੇ ਵਿੱਚ ਵੀ ਕੀਤਾ, ਇਹ 5 ਨੰਬਰ ਪੌੜੀ 'ਚ ਵੀ ਇਹ ਪੰਕਤੀਆਂ ਆਉਂਦੀਆਂ, ਇੱਥੇ ਦੁਬਾਰਾ ਫੇਰ ਛੇਵੀਂ ਪੌੜੀ 'ਚ ਵੀ ਉਹਨਾਂ ਪੰਕਤੀਆਂ ਦੇ ਨਾਲ ਹੀ ਗੁਰੂ ਨਾਨਕ ਸਾਹਿਬ ਸਮਾਪਤੀ ਕਰਦੇ ਆ ਕਿ ਗੁਰਾਂ ਇੱਕ ਦੇਹ ਬੁਝਾਈ, ਵੀ ਜੇ ਮੈਨੂੰ ਸੋਝੀ ਦੇ ਦੇਣ, ਸਮਝ ਦੇ ਦੇਣ, ਸਭਨਾ ਜੀਆਂ ਕਾ ਇੱਕ ਦਾਤਾ, ਕਿ ਜਿਹੜੇ ਸਾਰੇ ਜੀਵਾਂ ਦਾ ਇੱਕ ਦਾਤਾ ਵਾ, ਸੋ ਮੈਂ ਵਿਸਰ ਨਾ ਜਾਈ। ਐਸੀ ਮਤ ਦੀਜੇ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ। ਵੀ ਜੇ ਗੁਰੂ ਸਾਹਿਬ ਮੇਰੇ ਤੇ ਕਿਰਪਾ ਕਰ ਦੇਣ ਨਾ, ਤੇ ਜਿੱਦਾਂ ਕੱਲ੍ਹ ਆਪਾਂ ਪੰਕਤੀ ਪੜ੍ਹੀ ਵਿਸਰ ਵਾਲੀ, ਤੇ ਅੱਜ ਜਿੱਦਾਂ ਇਹ ਮੇਰੇ ਯਾਦ ਵਿੱਚ ਆ ਗਈ ਵੀ ਉੱਥੇ ਵੀ ਉਹ ਅਰਦਾਸ ਜੋਦੜੀ ਕੀਤੀ ਗੁਰੂ ਸਾਹਿਬ ਨੇ ਵੀ ਮੈਨੂੰ ਉਹ ਪਰਮਾਤਮਾ ਵਿਸਰੇ ਨਾ, ਠੀਕ ਆ। ਇਸ ਕਰਕੇ ਇਹ ਪੌੜੀ ਦੇ ਵਿੱਚ ਗੁਰੂ ਸਾਹਿਬ ਨੇ ਜਿਹੜਾ ਵਾ ਬਾਹਰੀ ਇਸ਼ਨਾਨ ਦੀ ਗੱਲ ਕਰਦੇ, ਇਹ ਕਿਹਾ ਵੀ ਬਾਹਰੀ ਇਸ਼ਨਾਨ ਤਾਂ ਹੀ ਆ ਵੀ ਜੇ ਪਰਮਾਤਮਾ ਨੂੰ ਭਾਵੇ, ਤੇ ਮਨ ਦੇ ਵਿੱਚ ਹੀ ਸਾਡਾ ਸਾਰਾ ਕੁਛ ਆ। ਮਨ ਦਾ ਇਸ਼ਨਾਨ ਜ਼ਰੂਰੀ ਆ। ਮਨ ਵਿੱਚ ਰਤਨ ਜਵਾਹਰ ਵਰਗੇ ਪਦਾਰਥ ਆ, ਜੇ ਉਹ ਪ੍ਰਾਪਤ ਹੋ ਗਏ ਤੇ ਇਹ ਸਾਰੀਆਂ ਹੀ ਚੀਜ਼ਾਂ ਜਿਹੜੀਆਂ ਵਾ ਉਹ ਆਟੋਮੈਟਿਕ ਆ ਜਾਂਦੀਆਂ ਵਾ। ਤੇ ਇਹਨਾਂ ਆਉਣ ਦੇ ਨਾਲ ਕੋਈ ਸਾਨੂੰ ਹੰਕਾਰ ਨਾ ਹੋਵੇ। ਗੁਰੂ ਸਾਹਿਬ ਜੀ ਕਹਿੰਦੇ ਜੋਦੜੀ ਰੂਪ ਦੇ ਵਿੱਚ ਪਰਮਾਤਮਾ ਅੱਗੇ ਅਰਦਾਸ ਕਰਨੀ ਚਾਹੀਦੀ ਆ ਕਿ ਇਹ ਪਰਮਾਤਮਾ ਮੈਨੂੰ ਕਦੇ ਵੀ ਭੁੱਲੇ ਨਾ, ਕਦੇ ਵੀ ਵਿਸਰੇ ਨਾ, ਠੀਕ ਆ। ਉਹ ਪਰਮਾਤਮਾ ਜਿਹੜਾ ਸਾਰਿਆਂ ਦਾ ਦਾਤਾ, ਠੀਕ ਆ। ਲੱਗ ਗਈ ਸਮਝ? ਹਾਂ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।